ਜੇ ਨਹੀਂ ਕੋਈ ਪ੍ਰਸ਼ਾਸਨ ਕੁਛ ਕਰਦਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਬਈ ਆਪ ਦਾ ਜਿਵੇਂ ਹੋਇਆ ਫਿਰ ਕਰਾਂਗੇ, ਲੜਾਂਗੇ ਚਾਹੇ ਮਰਾਂਗੇ ਮਾਰਾਂਗੇ, ਆਪਦੀ ਅਸੀਂ ਚੀਜ਼ ਤਾਂ ਰੁਕਣ ਨਹੀਂ ਦੇਣੀ। ਇੱਥੇ ਨਾ ਪੱਥਰ ਪਾਓ, ਜਦੋਂ ਫੈਸਲਾ ਹੋ ਗਿਆ ਉਦੋਂ ਪਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਰੋਕਣ ਰੱਖਣ ਵਾਲੀਆਂ ਗੱਲਾਂ ਕੋਈ ਬੋਲੀਆਂ ਚੰਗੀਆਂ ਨਹੀਂ ਹੁੰਦੀਆਂ, ਨਾ ਹੀ ਇਹ ਪਿੰਡਾਂ ਸਾਹਮਣੇ ਚੱਲਦੀਆਂ ਹੁੰਦੀਆਂ ਜੀ।
ਕਿ ਬੇਵਜ੍ਹਾ ਨਾਲ ਰੋਕ ਰਹੇ ਆ। ਜਿਹੜੀ ਸੜਕ ਦਾ ਰਕਬਾ ਹੁੰਦਾ ਨਾ, ਉਹ ਜਦੋਂ 18 ਫੁੱਟੀ ਸੜਕ ਬਣਨੀ ਆ, ਉਹ 11 ਫੁੱਟੀ ਤੋਂ ਵਿਚਾਲਿਓਂ ਮਿਣਿਆ ਜਾਂਦਾ ਗਾ।
ਜੇ ਹੁਣ ਕੋਈ ਕਤਲ ਹੋ ਗਿਆ ਕੱਲ੍ਹ ਨੂੰ, ਕੋਈ ਹੋਰ ਚੀਜ਼ ਹੋ ਗਈ, ਫਿਰ ਕੌਣ ਜ਼ਿੰਮੇਵਾਰ ਆ, ਦੱਸ ਦਿਓ ਸਾਨੂੰ।
ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਚਲੋ ਐਮਐਲਏ ਸਾਹਿਬ ਦਾ ਧੰਨਵਾਦ ਆ ਜਿਨ੍ਹਾਂ ਨੇ ਕਹਿ ਕਹਾ ਕੇ ਸਾਡੀ ਸੜਕ ਬਣਨ ਲਾਈ ਆ ਜੀ।
ਸਾਰਾ ਪਿੰਡ ਇੱਕ ਪਾਸੇ ਆ, ਸਾਰਾ ਪਿੰਡ ਇੱਕ ਪਾਸੇ ਆ, ਇਹ ਇਕੱਲਾ ਘਰ ਇੱਕ ਪਾਸੇ ਆ। ਇਸ ਤੋਂ
ਆਪਣੀ ਸਹਿਮਤੀ ਦੇ ਨਾਲ ਨਰਮਾਈ ਦੇ ਨਾਲ ਟਾਈਮ ਕੱਢਿਆ। ਸਾਡੇ ਤਾਂ ਗਲ ਪੈਂਦੇ ਹੀ ਗਾਲਾਂ ਗਲ ਵਿੱਚ ਮੇਰੇ ਇੱਟ ਮਾਰਨ ਆਏ ਇੱਥੇ।
ਦੇਖੋ ਜੀ, ਇਹਦੇ ਬਾਰੇ ਤਾਂ ਜਾਂ ਅਫਸਰਾਂ ਨੂੰ ਪਤਾ ਗਾ ਜਾਂ ਉਹਨਾਂ ਨੂੰ ਪਤਾ ਗਾ, ਇਹਦੇ ਬਾਰੇ ਸਾਨੂੰ ਕੋਈ ਇਤਲਾਹ ਨਹੀਂ ਆਈ। ਜੇ
ਜੇ ਫਿਰ ਹੁਣ ਅਸੀਂ ਮਰਨ ਮਾਰਨ ਤੇ ਹੋ ਗਏ, ਫਿਰ ਸਾਡੇ ਤੇ ਆਖਣਾ ਵੀ ਤੁਸੀਂ ਤਾਂ ਪ੍ਰਸ਼ਾਸਨ ਦਾ ਕਿਉਂ ਨਹੀਂ ਦੂਜਾ ਕੋਈ ਲਿਆ ਆਪਣਾ ਵੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ।
ਬਾਕੀ ਅਸੀਂ ਪੰਚਾਇਤ ਤੌਰ ਤੇ ਉਹਨਾਂ ਦੇ ਨਾਲ ਆ ਜੀ। ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਸਾਡੇ ਕੋਲ ਉਹ ਚੀਜ਼ ਦੀਆਂ ਰਿਕਾਰਡਿੰਗਾਂ ਵੀ ਹੈਗੀਆਂ।
ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਇਹ ਧੱਕੇ ਨਾਲ ਕੇਰਾਂ ਪੱਥਰ ਪਾ ਦਿਓ ਇੱਥੇ, ਫਿਰ ਵੇਖਾਂ ਕਿਹੜਾ ਪੱਟੂਗਾ।
ਇਹਨਾਂ ਦਾ ਸੜਕੋਂ ਪਹਿਲੇ ਪਾਸੇ ਰਕਬਾ ਜਾਂਦਾ, ਇਹ ਤਾਂ ਹੈ ਨਹੀਂ ਗਾ ਵੀ ਸੜਕ ਉੱਥੇ ਜਾ ਕੇ ਬਣ ਜਾਣੀ ਆ। ਜਿੰਨਾ ਇਹਨਾਂ ਦਾ ਰਕਬਾ ਬਣਦਾ ਗਾ, ਸੜਕ ਉੱਪਰ ਆਪਦੇ ਨਿਸ਼ਾਨ ਲਾ ਕੇ ਵਾਹ ਲੈਣ ਇਹ।
ਸਾਡੀ ਸਾਰੀ ਪੈਲੀ ਇਹਦੇ ਵਿੱਚ ਆਉਂਦੀ ਆ ਜਾਂ ਤਾਂ ਹੀ ਅਸੀਂ ਰੌਲਾ ਪਾਉਂਦੇ ਆ।
ਹਾਂਜੀ ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਬਹਾਦਰ ਸਿੰਘ ਹੈ ਜੀ।
ਅੱਛਾ, ਜਿਹੜਾ ਅੱਜ ਤੁਸੀਂ ਦੁਬਾਰੇ ਫੇਰ ਕੈਮਰੇ ਮੂਹਰੇ ਆਏ ਹੋ, ਕੀ ਕਾਰਨ ਹੋਇਆ ਦੁਬਾਰੇ ਤੁਹਾਡੇ ਸਾਹਮਣੇ ਆਉਣ ਦਾ?
ਆ ਸਾਡਾ ਜੀ ਜਿਹੜੇ ਨਿਸ਼ਾਨ ਲਾ ਕੇ ਗਏ ਸੀ, ਗੌਰਮੈਂਟ ਦੀ ਮਿਣਤੀ ਹੋਈ ਸੀਗੀ ਜਿਹੜੀ, ਉਹ ਇਹਨਾਂ ਨੇ ਸਾਰੇ ਪੱਟ ਤੇ ਆ।
ਨਹੀਂ, ਨਿਸ਼ਾਨ
ਆਪਣਾ ਸਾਰੀ ਮੂਵੀ 'ਚ ਪਏ ਵੇ ਆ, ਨਿਸ਼ਾਨ ਵੀ ਪਏ ਆ, ਤੇ ਇਹਨਾਂ ਨੇ ਨਿਸ਼ਾਨ ਪੱਟ ਕੇ ਤੇ ਧੱਕੇ ਨਾਲ ਫੇਰ ਇਹ ਦੂਜਾ ਮੇਰਾ ਦੂਜਾ ਫੇਰ ਰਿਕੁਆਇਰ ਕਰੀ ਜਾਂਦੇ ਆ। ਇਹ ਰੁਕੇ ਨਹੀਂ ਗਏ ਇਸ ਗੱਲ ਤੇ। ਮੈਨੂੰ ਤਾਂ ਪ੍ਰਸ਼ਾਸਨ ਤੇ ਪੂਰਾ ਦੂਜਾ ਮਾਨ ਸੀਗਾ ਵੀ ਇਹ ਰੋਕਣਗੇ ਵੀ ਭਾਈ ਜਿੰਨਾ ਚਿਰ ਵੀ ਕੋਈ ਫੈਸਲਾ ਨਹੀਂ ਹੁੰਦਾ ਸਾਡਾ।
ਤੁਹਾਡੀ ਨਿਸ਼ਾਨਦੇਹੀ ਕਰਨ ਕੌਣ ਕੌਣ ਆਏ ਸੀ, ਕੌਣ ਮੁਲਾਜ਼ਮ ਆਏ ਸੀਗੇ ਜੀ?
ਹਾਂਜੀ, ਕਾਨੂੰਗੋ ਅਮਨ ਸਿੰਘ ਆਇਆ ਜੀ, ਪਟਵਾਰੀ ਮਨੀਸ਼ ਸਿੰਗਲਾ ਆਇਆ ਸੀਗਾ ਤੇ ਜੇਈ ਸੀ ਸੜਕ ਵਾਲਾ, ਤੇ ਇਹ ਤਿੰਨੇ ਚਾਰੇ ਜਣੇ ਅਸੀਂ ਨਾਲ ਸੀ, ਤੁਸੀਂ ਵੀ ਸੀ ਉਹਦੇ ਨਾਲ ਇੱਥੇ ਹਾਜ਼ਰ ਸੀਗੇ। ਨਿਸ਼ਾਨ ਤੁਹਾਡੀ ਆ ਮੂਵੀ ਦੇ ਵਿੱਚ ਲੱਗੇ ਵੇ ਆ ਉੱਪਰ ਹੀ, ਤੇ ਇਹਨਾਂ ਨੇ ਫੇਰ ਪੱਟ ਕੇ ਤੇ ਫੇਰ ਹੁਣ ਧੱਕੇ ਨਾਲ ਫੇਰ ਇਹ ਉੱਪਰ ਹੀ ਉਹੀ ਕੰਮ ਕਰੀ ਜਾਂਦੇ ਆ।
ਨਹੀਂ, ਜਿਹੜਾ ਨਿਸ਼ਾਨਦੇਹੀ ਲਾਈ ਸੀ ਤੁਹਾਡੀ, ਉਹਦੇ ਵਿੱਚ ਸੜਕ ਕਿੰਨੀ ਆਈ, ਜ਼ਮੀਨ ਕਿੰਨੀ ਆਈ ਤੁਹਾਡੀ ਜੀ?
ਆ ਸਾਡੀ ਆ 12-13 ਫੁੱਟ ਇੱਥੋਂ ਆ ਦੇਖ ਲਓ ਜਿੱਥੇ ਖੜੇ ਆ, ਆਹ ਨਿਸ਼ਾਨ ਤੇ ਖੜੇ ਆ ਹੁਣ, ਇੱਥੇ ਨਿਸ਼ਾਨ ਤੇ ਹੀ ਖੜੇ ਆ। ਆਹ ਨਿਸ਼ਾਨ ਆ ਲੱਗਿਆ ਵਾ ਥੱਲੇ, ਆ ਵੇਖ ਲਓ ਜਿਹੜਾ ਨਿਸ਼ਾਨ ਆ ਆਹ ਇੱਥੋਂ ਤੱਕ। ਹਾਂ, ਇੱਥੋਂ ਗਾਹਾਂ ਇੱਧਰ ਆਪਣੀ, ਇੱਥੋਂ ਤੱਕ ਆਪਣੀ ਜ਼ਮੀਨ ਆ। ਇੱਧਰ ਦੂਜੀ ਸਾਈਡ ਨੂੰ ਇੱਧਰ ਨੂੰ ਸੜਕ ਸਟਾਰਟ ਹੁੰਦੀ ਸਾਈਡ ਨੂੰ ਇੱਥੋਂ ਸੜਕ ਸਟਾਰਟ 22 ਫੁੱਟ ਇੱਧਰ ਨੂੰ ਆ। ਇੱਥੋਂ ਤੱਕ ਆਪਣੀ ਜ਼ਮੀਨ ਆ, ਇੱਥੋਂ ਸਟਾਰਟ ਹੁੰਦੀ ਆ, ਕੰਨੀ ਆ ਸੜਕ ਦੀ। ਹਾਂਜੀ, ਤੇ ਇਹ ਰੁਕਦੇ ਨਹੀਂ, ਰੁਕੇ ਨਹੀਂ ਗੇ ਨਾ, ਹੁਣ ਧੱਕਾ ਕਰ ਰਹੇ ਆ ਸਾਰਾ। ਮੈਂ ਐਸਡੀਐਮ ਸਾਹਿਬ ਨੂੰ ਵੀ ਕੱਲ੍ਹ ਰਿਕੁਐਸਟ ਕੀਤੀ ਸੀਗੀ ਤੇ ਮੈਂ ਦੂਜਾ ਡੀਸੀ ਸਾਹਿਬ ਨੂੰ ਵੀ ਕੱਲ੍ਹ ਰਿਕੁਐਸਟ ਕੀਤੀ ਸੀਗੀ ਵੀ ਇਹ ਰੁਕ ਨਹੀਂ ਰਹੇ ਜੀ ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਤੇ ਰੋਕਿਆ ਜਾਵੇ। ਧੱਕੇ ਨਾਲ ਫੇਰ ਮੇਰੇ ਇੱਧਰ ਪੱਥਰ ਪਾਈ ਜਾਂਦੇ ਆ। ਹੁਣ ਦੂਜੇ ਪਾਸੇ ਨੂੰ ਵੇਖ ਲਓ, ਆ ਪਿੱਛੇ ਪਰਸੋਂ ਦੀ ਮਿਣਤੀ ਹੋਈ ਵੀ ਆ ਤੇ ਆਹ ਦੇਖੋ, ਇਹ ਹਟਦੇ ਨਹੀਂ ਗੇ ਕੋਈ ਵੀ, ਇਹ ਹਟਣ ਵਾਲੀ ਗੱਲ ਹੀ ਨਹੀਂ ਇਹਨਾਂ ਦੀ। ਇਹਦਾ ਤੇ ਅਸੀਂ ਤਾਂ ਇੱਕੋ ਹੀ ਕਰਾਂਗੇ, ਧੱਕੇ ਨਾਲ ਹੀ ਕਰਾਂਗੇ ਜਿਹੜਾ ਕੁਛ ਕਰਨਾ। ਹਟਾਓ ਜਿਹੜਾ ਹਟਾਉਂਦਾ ਸਾਡੇ, ਗੋਲੀ ਮਾਰੋ ਲਿਆ ਕੇ, ਪਿਸਤੌਲ ਲਿਆਓ ਜੀ, ਰਫਲ ਲਿਆਓ, ਇਹ ਕਹਿੰਦੇ ਆ ਸਾਨੂੰ ਤਾਂ। ਦੱਸੋ ਅਸੀਂ ਕੀ ਕਰੀਏ ਹੁਣ? ਦੱਸੋ ਵੀ ਕੀ ਪ੍ਰਸ਼ਾਸਨ ਤੇ ਅਸੀਂ ਜਾ ਸਕਦੇ ਹਾਂ? ਪ੍ਰਸ਼ਾਸਨ ਦਾ ਹੁਣ ਦੂਜਾ ਕੀ ਕਰੀਏ ਅਸੀਂ, ਕਿਹਦੇ ਕੋਲੇ ਜਾਈਏ ਹੁਣ ਦੱਸੋ? ਇੱਥੋਂ 250, 200-250 ਦਰਖਤ ਪੱਟਤਾ ਸਾਡੇ ਜਿਹੜੇ ਏਰੀਏ 'ਚ ਖੜਾ ਸੀ। ਆਮ ਪਾਰਟੀ ਕਹਿੰਦੀ ਆ ਜੀ ਸਾਡਾ ਵੀ ਇਨਸਾਫ ਹੋਊਗਾ, ਹਰ ਇੱਕ ਬੰਦੇ ਨੂੰ, ਆਮ ਬੰਦੇ ਨੂੰ ਮਿਲੂਗਾ ਇਨਸਾਫ। ਇੱਥੇ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ। ਹੁਣ ਐਦੂੰ ਦੱਸੋ ਧੱਕਾ ਕੀ ਹੋਊਗਾ? ਹਜੇ ਵੀ ਰੁਕ ਨਹੀਂ ਰਹੇ। ਜਦੋਂ ਰੋਕਦੇ ਆ, ਸਾਰਾ ਅਸੀਂ ਕਾਰਵਾਈ ਕੀਤੀ ਆ, ਕਾਨੂੰਨੀ ਕਾਰਵਾਈ ਕਰਕੇ ਫਿਰ ਵੀ ਨਹੀਂ ਰੁਕ ਰਹੇ। ਜੇ ਕਾਨੂੰਨੀ ਕਾਰਵਾਈ ਨਾ ਫਿਰ ਕਿੱਥੇ ਗੌਰਮੈਂਟ ਕੀ ਕੀ ਕਰ ਰਹੀ ਆ ਗੌਰਮੈਂਟ? ਹਾਂਜੀ, ਜਿਹੜਾ ਨਿਸ਼ਾਨਦੇਹੀ ਦਿੱਤੀ ਆ, ਆਪਣਾ ਸਰਕਾਰੀ ਨਿਸ਼ਾਨਦੇਹੀ ਦਿੱਤੀ ਆ, ਉਹ ਦੱਸੋ ਵੀ ਆਪਾਂ ਲਾ ਕੇ ਗਏ ਆ ਤੇ ਹੁਣ ਇਹਨਾਂ ਨੇ ਪੱਟ ਕੇ ਫੇਰ ਦੂਜਾ ਉਹੀ ਗਲਤ ਥਾਂ ਤੇ ਫੇਰ ਸੜਕ ਬਣਾਈ ਜਾਂਦੇ ਆ। ਕਿਉਂ ਨਹੀਂ ਰੁਕ ਰਹੇ ਇਹ? ਸਾਨੂੰ ਇਹ ਫੈਸਲਾ ਕੋਈ ਇਨਸਾਫ ਮਿਲਣਾ ਚਾਹੀਦਾ। ਇਹ ਕੋਈ ਇਨਸਾਫ ਹੈ ਇਸ ਚੀਜ਼ ਦਾ? ਧੱਕੇ ਨਾਲ ਜਿਹੜੀ ਚੀਜ਼ ਮਰਜ਼ੀ ਕਰ ਲਓ, ਧੱਕਾ ਧੱਕਾ ਹੀ ਇਹੋ ਚੱਲੂਗਾ। ਫਿਰ ਉਹ ਕਹਿੰਦੇ ਆਮ ਪਾਰਟੀ, ਅਸੀਂ ਇਨਸਾਫ ਦਵਾਉਂਦੇ ਜੀ, ਆਮ ਬੰਦੇ ਦੀ ਪਾਰਟੀ ਆ। ਇਹ ਤਾਂ ਖਾਸ ਬੰਦੇ ਦੀ ਪਾਰਟੀ ਲੱਗਦੀ ਹੈ ਜੀ ਸਾਨੂੰ ਤਾਂ। ਪੰਚਾਇਤ ਦੇ ਜਿੰਨਾ ਵੀ ਜਿਹੜਾ ਕੋਈ ਮਰਜ਼ੀ ਕਰੀ ਜਾਂਦੇ ਧੱਕੇ ਨਾਲ ਇਹ ਤਾਂ। ਜੇ ਕੱਲ੍ਹ ਨੂੰ ਕੋਈ ਇੱਥੇ ਖੂਨ ਖਰਾਬਾ ਹੁੰਦਾ ਤਾਂ ਕੋਈ ਵੀ ਇਹ ਜਿੰਨਾ ਪ੍ਰਸ਼ਾਸਨ ਹੈ ਉਹ ਦੂਜਾ ਜ਼ਿੰਮੇਵਾਰ ਹੋਊਗਾ। ਅਸੀਂ ਤਾਂ ਇਸ ਚੀਜ਼ ਦੇ ਨਾਲ ਦੂਜਾ ਸਹਿਮਤ ਸੀ। ਅਸੀਂ ਤਾਂ ਬਹੁਤ ਆਪਦੀ ਸਹਿਮਤੀ ਦੇ ਨਾਲ, ਨਰਮਾਈ ਦੇ ਨਾਲ ਟਾਈਮ ਕੱਢਿਆ। ਸਾਡੇ ਤਾਂ ਗਲ ਪੈਂਦੇ ਹੀ, ਗਲ ਵਿੱਚ ਮੇਰੇ ਇੱਟ ਮਾਰਨ ਆਏ ਇੱਥੇ ਵਿੱਚ ਤੇ ਮੈਂ ਤਾਂ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ। ਇੱਟ ਮਾਰਨ ਆਏ ਆ ਸਾਰੇ ਜਾਣੇ ਤੇ ਦੂਜਾ ਬਹੁਤ ਇੱਥੇ ਹੱਲਾ ਕਰਕੇ ਪੈ ਗਏ ਆ ਮੈਨੂੰ। ਤੇ ਐਸਡੀਐਮ ਸਾਹਿਬ ਨੂੰ ਮੈਂ ਦੱਸਿਆ ਸਾਰੀ ਗੱਲ, ਡੀਸੀ ਸਾਹਿਬ ਨੂੰ ਸਾਰੀ ਗੱਲ ਮੇਰੀ ਦੱਸੀ ਆ, ਸਾਰੇ ਦਰਖਾਸਤਾਂ ਦਿੱਤੀਆਂ ਵੀਆਂ ਮੇਰੀਆਂ, ਡੀਐਸਸੀ ਸਾਰੀ, ਕੋਈ ਕਾਰਵਾਈ ਨਹੀਂ ਇਹਨਾਂ ਤੇ ਹੋਈ ਜੀ। ਜੋ ਪੁਲਿਸ ਪ੍ਰਸ਼ਾਸਨ ਆ ਕੇ ਰੋਕ ਸਕਦਾ ਜੀ, ਇਹਨਾਂ ਨੂੰ ਰੋਕਣ ਦੇ ਐਟ ਏ ਟਾਈਮ ਰੋਕਣਾ ਚਾਹੀਦਾ। ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਓਨਾ ਚਿਰ ਕਿਉਂ ਨਹੀਂ ਰੋਕਦੇ? ਮੂਹਰੇ ਸੜਕ ਬਣਨ ਵਾਲੀ ਪਈ ਆ, ਮਗਰ ਪਈ ਆ, 2-2 ਕਿਲੋਮੀਟਰ ਦੋਹੀਂ ਪਾਸੇ ਪਈ ਆ, ਕਿ ਇੱਥੇ ਸਾਡੇ ਵਾਲੇ ਏਰੀਏ 'ਚ ਹੀ ਬਣਾਉਣੀ ਆ ਸੜਕ, ਇੱਥੇ ਜ਼ਰੂਰੀ ਆ ਜਿੱਥੇ ਰੌਲਾ ਚੱਲਦਾ। ਉਹ ਕਿਉਂ ਇੱਥੇ ਬਣਾ ਰਹੇ ਆ ਓਨਾ ਚਿਰ ਵੀ ਜਿੰਨਾ ਚਿਰ ਅਸੀਂ ਆਖਿਆ ਵੀ ਕੋਈ ਫੈਸਲਾ ਨਹੀਂ ਹੁੰਦਾ? ਹੁਣ ਛੁੱਟੀਆਂ ਦਾ ਫਾਇਦਾ ਲੈ ਕੇ ਫੇਰ ਇਹ ਉਹੀ ਕੰਮ ਕਰੀ ਜਾਂਦੇ ਆ। ਹਾਂਜੀ, ਸਾਡੀ ਭਗਵੰਤ ਮਾਨ ਮੁੱਖ ਮੰਤਰੀ ਨੂੰ ਬੇਨਤੀ ਆ ਵੀ ਜਿੱਥੇ ਵੀ ਸੜਕ ਸਹੀ ਥਾਂ ਤੇ ਰਕਬੇ ਤੇ ਬਣਨੀ ਚਾਹੀਦੀ ਆ, ਉੱਥੇ ਬਣੇ। ਸਾਡੇ ਨਾਲ ਧੱਕਾ ਹੋ ਰਿਹਾ, ਸਰੇਆਮ ਧੱਕਾ ਹੋ ਰਿਹਾ। ਧੱਕਾ ਇੰਨਾ ਧੱਕਾ ਦਾ ਕਿਵੇਂ ਜਰੂਗਾ ਕੋਈ? ਜੇ ਹੁਣ ਕੋਈ ਕਤਲ ਹੋ ਗਿਆ ਕੱਲ੍ਹ ਨੂੰ, ਕੋਈ ਹੋਰ ਚੀਜ਼ ਹੋ ਗਈ, ਫਿਰ ਕੌਣ ਜ਼ਿੰਮੇਵਾਰ ਆ, ਦੱਸ ਦਿਓ ਸਾਨੂੰ।
ਫਿਰ ਸਰਕਾਰ ਜ਼ਿੰਮੇਵਾਰ ਆ ਕਿ ਪ੍ਰਸ਼ਾਸਨ ਜ਼ਿੰਮੇਵਾਰ ਆ? ਇਹਨਾਂ ਚੀਜ਼ਾਂ ਨੂੰ ਦੱਸ ਫਿਰ ਇੱਕੋ ਹੀ ਲੜਾਈਆਂ ਵੱਧਦੀਆਂ, ਇੱਕੋ ਹੀ ਗੈਂਗਸਟਰ ਵੱਧਦੇ ਆ, ਗੈਂਗਸਟਰ ਵੱਧਦੇ ਆ, ਆਹ ਚੀਜ਼ਾਂ ਹੀ ਹੋਣਦੀਆਂ। ਫਿਰ ਜੇ ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਹੀ ਬੰਦਾ ਉਹ ਤੁਰਦਾ ਉਸ ਪਾਸੇ ਨੂੰ, ਦੂਜੇ ਪਾਸੇ ਨੂੰ ਫੇਰ ਹੀ ਤੁਰਦਾ ਨਾ ਜਦੋਂ ਕੋਈ ਇਨਸਾਫ ਨਹੀਂ ਮਿਲ ਰਿਹਾ ਉਹਨੂੰ। ਜਿਹੜੇ ਵੀ ਇੱਥੇ ਨਵੇਂ ਮਾਛੀਕਿਆਂ ਦੇ ਬੰਦੇ ਆ ਇਹ ਜਾਂ ਕੋਈ ਸ਼ਰਾਰਤੀ ਅਨਸਰ ਆ ਜਿਹੜਾ ਜਾਣਬੁੱਝ ਕੇ ਸਾਡੇ ਨਾਲ ਕੋਈ ਖਹਿਬਾਜ਼ੀ ਰੱਖਦੇ ਆ ਤੇ ਉਹ ਜਾਣਬੁੱਝ ਕੇ ਕਰਾ ਰਹੇ ਆ ਸਾਡੇ ਨਾਲ ਇਹ ਚੀਜ਼ਾਂ। ਦੱਸੋ ਵੀ ਅਸੀਂ ਕੀ ਕੀ ਕਰੀਏ ਹੁਣ, ਕਿੱਧਰ ਨੂੰ ਜਾਈਏ, ਕੀ ਕਰ ਸਕਦੇ ਆ ਅਸੀਂ? ਜੇ ਫਿਰ ਹੁਣ ਅਸੀਂ ਮਰਨ ਮਾਰਨ ਤੇ ਹੋ ਗਏ, ਫਿਰ ਸਾਡੇ ਤੇ ਆਖਣਾ ਵੀ ਤੁਸੀਂ ਪ੍ਰਸ਼ਾਸਨ ਦਾ ਕਿਉਂ ਨਹੀਂ ਦੂਜਾ ਕੋਈ ਲਿਆ ਆਪਣਾ ਵੀ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ? ਅਸੀਂ ਉਦੋਂ ਤੋਂ ਲਾ ਕੇ ਡੀਸੀ ਦੇ, ਏਡੀਸੀ ਦੇ ਸਾਰਿਆਂ ਦੇ ਦਰਖਾਸਤਾਂ ਦਿੱਤੀਆਂ ਵੀਆਂ ਸਾਡੀਆਂ। ਸਾਡੇ 20 ਦੇ 20 ਤੋਂ ਲਾ ਕੇ ਦੂਜਾ ਸਾਰਾ ਅੱਗੇ ਨੋਟਿਸ ਕੱਢੇ ਵੀ ਆ ਹੁਣ ਵੀ ਸਾਡੇ ਰਿਕੁਆਇਰ ਕੀ ਆ ਵੀ ਇੱਧਰ ਸਾਡੀ ਸੜਕ 'ਚ ਪਲੀ ਰੁਕੀ ਵੀ ਆ।
ਜਿਵੇਂ ਤੁਹਾਡੀ ਪੰਚਾਇਤ ਆ ਜੀ ਜਾਂ ਤੁਹਾਡੇ ਹੋਰ ਅਹੁਦੇਦਾਰ, ਉਹਨਾਂ ਧਿਆਨ 'ਚ ਇਹ ਮਸਲਾ ਸਾਰਾ ਜੀ?
ਅਸੀਂ ਸਰਪੰਚ ਵਾਸਤੇ ਵੀ ਬੇਨਤੀ ਕੀਤੀ ਸੀ ਵੀ ਨਹੀਂ ਆਂਹਦਾ ਵੀ ਇਹ ਤਾਂ ਇੱਥੇ ਹੀ ਬਣੂਗੀ ਸੜਕ। ਫਿਰ ਹੁਣ ਕੀ ਕਰੀਏ ਅਸੀਂ, ਦੱਸੋ ਵੀ ਕਿਵੇਂ ਕਰਨਾ ਚਾਹੀਦਾ ਸਾਨੂੰ? ਸਾਡਾ ਦੱਸੋ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਇਹ ਧੱਕੇ ਨਾਲ ਕੇਰਾਂ ਪੱਥਰ ਪਾ ਦਿਓ ਇੱਥੇ, ਫਿਰ ਵੇਖਾਂਗੇ ਕਿਹੜਾ ਪੱਟੂਗਾ। ਫਿਰ ਹੁਣ ਸਾਨੂੰ ਤਾਂ ਮਰਨਾ ਪਊ ਚਾਹੇ ਮਾਰਨਾ ਪਊਗਾ ਕੁਛ, ਇਹ ਗੱਲ ਹੋਊ, ਇਹ ਕਤਲ ਹੋਣਗੇ ਇੱਥੇ ਜ਼ਰੂਰ। ਮੈਂ ਸੋਮਵਾਰ ਮੰਗਲਵਾਰ ਤੱਕ ਹੋਰ ਵੇਟ ਕਰ ਸਕਦਾ, ਇਹ ਤੋਂ ਵੱਧ ਮੈਂ ਵੇਟ ਨਹੀਂ ਕਰ ਸਕਦਾ। ਸਾਨੂੰ ਇਨਸਾਫ ਦਵਾਇਆ ਜਾਵੇ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ। ਉਸ ਤੋਂ ਬਾਅਦ ਫਿਰ ਜੇ ਨਹੀਂ ਕੋਈ ਪ੍ਰਸ਼ਾਸਨ ਕੁਛ ਕਰਦਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਬਈ ਆਪ ਦਾ ਜਿਵੇਂ ਹੋਇਆ ਫਿਰ ਕਰਾਂਗੇ, ਲੜਾਂਗੇ ਚਾਹੇ ਮਰਾਂਗੇ, ਮਾਰਾਂਗੇ, ਆਪਦੀ ਅਸੀਂ ਚੀਜ਼ ਤਾਂ ਰੁਕਣ ਨਹੀਂ ਦੇਣੀ। ਜੇ ਸਾਡੇ ਅਸੀਂ ਨਜਾਇਜ਼ ਕਰਦੇ ਹਾਂ, ਸਾਡੇ ਤੇ ਕਾਰਵਾਈ ਕਰੋ। ਪਰਸੋਂ ਇੱਥੇ ਨਿਸ਼ਾਨਦੇਹੀ ਕਰਕੇ ਗਏ ਨੇ, ਸਾਰੇ ਠੱਡੇ ਫੇਰ ਪੱਟਤੇ ਆ ਵੀ ਜੇ ਉਹ ਸਹੀ ਨਹੀਂ ਸੀ ਤਾਂ ਫਿਰ ਉਹ ਕਿਉਂ ਨਿਸ਼ਾਨਦੇਹੀ ਕਰਕੇ ਗਏ ਆ? ਅਸੀਂ ਸਰਚਲਾਈਟ ਨਾਲ ਨਿਸ਼ਾਨਦੇਹੀ ਕੀਤੀ, ਆਪਦੇ ਕੋਲੋਂ ਖਰਚਾ ਕਰਕੇ ਕਰਾਈ ਆ, ਸਾਰਾ ਕੁਝ ਕਰਕੇ ਕੀਤਾ। ਤੇ ਫਿਰ ਜੇ ਨਹੀਂ ਤਾਂ ਦੱਸੋ ਫਿਰ ਉਹਦਾ ਕੀ, ਸਾਨੂੰ ਕੀ ਆਸਰਾ ਹੋਏ ਇਹਨਾਂ ਚੀਜ਼ਾਂ ਦਾ? ਗਿਣਤੀ ਕਰਾ ਚੁੱਕੇ ਆ, ਸਾਡੀ ਸਾਰੀ ਪੈਲੀ ਇਹਦੇ ਵਿੱਚ ਆਉਂਦੀ ਆ, ਜਾਂ ਤਾਂ ਹੀ ਅਸੀਂ ਰੌਲਾ ਪਾਉਂਦੇ ਆ ਇਸ ਗੱਲ ਦਾ, ਤਾਂ ਹੀ ਰੌਲਾ ਪਾਉਂਦੇ ਹਾਂ, ਨਹੀਂ ਸਾਨੂੰ ਕੀ ਲੋੜ ਸੀ? ਜਿੱਧਰ ਰਾਹ ਉਧਰ ਨੂੰ ਤਾਂ ਕੋਈ ਜਾਂਦਾ ਨਹੀਂਗਾ, ਇੱਧਰ ਨੂੰ ਆ ਜਾਂ 22 ਫੁੱਟ ਇੱਥੋਂ ਗਾਹਾਂ ਇੱਧਰ ਰਾਹ, ਇੱਥੇ ਜਿੱਥੇ ਖੜੇ ਆ 22 ਫੁੱਟ ਰਾਹ ਇੱਦੂ ਗਾਹਾਂ। ਇੱਥੇ ਨਾ ਪੱਥਰ ਪਾਓ, ਜਦੋਂ ਫੈਸਲਾ ਹੋ ਗਿਆ ਉਦੋਂ ਪਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਸੋਮਵਾਰ ਤਾਈਂ ਛੁੱਟੀਆਂ, ਓਨਾ ਚਿਰ ਕੋਈ ਕਾਰਵਾਈ ਨਾ ਕਰੋ ਇੱਥੇ। ਉਧਰਲਾ ਪਾਸਾ ਪਿਆ, ਉਧਰ ਪਿਆ, ਸੋਈ ਸਾਡੇ ਮੱਥੇ ਹੀ ਕਰਨਾ। ਉਹ ਵਧਾ ਲਓ ਫਿਰ, ਜੇ ਕੋਈ ਇੱਥੇ ਕੋਈ ਬੰਦਾ ਮਰ ਗਿਆ ਫਿਰ ਤਾਂ ਆਪਾਂ ਕਤਲ ਕਿਉਂ ਹੋ ਗਿਆ, ਫਿਰ ਔਖੇ ਹੋਵਾਂਗੇ।
ਪਰ ਇਹ ਤੋਂ ਗਾਂਹ ਕੋਈ ਕਾਰਵਾਈ ਨਾ ਕਰੋ।
ਐਦੋਂ ਜਿੱਥੇ ਅੱਜ
ਸੜਕ ਦਾ ਮਸਲਾ ਹੈ ਜੀ।
ਹਾਂਜੀ।
ਜਿੱਥੇ ਕਿ ਇੱਕ ਕਿਸਾਨ ਬੰਨਿਓ ਇਸ ਗੱਲ ਦਾ ਮਤਲਬ ਦਾਅਵੇ ਨਾਲ ਰੋਸ ਪ੍ਰਗਟ ਕੀਤਾ ਜਾ ਰਿਹਾ ਕਿ ਉਹਨਾਂ ਦੀ ਜ਼ਮੀਨ ਦੇ ਵਿੱਚ ਸੜਕ ਬਣੀ ਹੋਈ ਹੈ, ਕੀ ਕਹੋਗੇ ਤੁਸੀਂ?
ਦੇਖੋ ਜੀ, ਇਹ ਸੜਕ ਬਣੀ ਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਇਹ ਸੰਨ 75 ਦੀ ਬਣੀ ਆ ਸੜਕ। ਸਾਡੇ ਜਨਮ ਤੋਂ, ਮੇਰਾ ਜਨਮ ਹੀ 83 ਦਾ ਜੀ, ਉਦੋਂ ਬਾਅਦ ਬਣੀ ਆ। ਉਹਨਾਂ ਦੇ ਬਜ਼ੁਰਗਾਂ ਨੇ ਕੋਲ ਖੜ੍ਹ ਕੇ ਬਣਾਈ ਹੈ ਜੀ, ਜਿੰਨੀਆਂ ਪੁਲੀਆਂ ਬਣੀਆਂ ਉਹਨਾਂ ਦੇ ਬਜ਼ੁਰਗਾਂ ਦਾ ਨਾਂ ਲਿਖਿਆ ਵਾ ਬਕਾਇਦਾ, ਉਹਨਾਂ ਨੇ ਬਣਾਈ ਹੈ ਜੀ ਉਹ ਸੜਕ ਕੋਲੇ ਖੜ੍ਹ ਕੇ। ਚਲੋ ਹੁਣ ਉਹ ਉੱਥੇ ਕਹਿੰਦੇ ਆ ਵੀ ਸਾਡਾ ਥਾਂ ਆਉਂਦਾ, ਅਸੀਂ ਆਖਿਆ ਕੋਈ ਗੱਲ ਨਹੀਂ, ਤੁਹਾਡਾ ਥਾਂ ਆਉਂਦਾ ਭਾਈ, ਤੁਸੀਂ ਆਪਦਾ ਮਿਣਤੀ ਕਰਾ ਲਓ ਵੀ, ਪਰ ਸੜਕ ਨਾ ਰੋਕੋ ਤੁਸੀਂ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ। ਉਹਨਾਂ ਦਾ ਉਰਲੇ ਪਾਸੇ ਵੀ ਵਾਹਣ ਆ ਵੀ ਤੁਸੀਂ ਉਹਦੇ ਨਾਲ ਲੱਗਦਾ ਜਿੰਨਾ 'ਚ ਤੁਹਾਡਾ ਵਾਹਣ ਆਉਂਦਾ ਗਾ, ਉਹਨਾਂ ਤੋਂ ਨਾਲ ਲੱਗਦਾ ਲੈ ਲਓ। ਪਰ ਉਹ ਕਹਿੰਦੇ ਜੀ ਅਸੀਂ ਤਾਂ ਸੜਕ ਹੀ ਰੋਕਣੀ ਆ, ਮੂਹਰੇ ਪਾਵਾਂਗੇ, ਅਸੀਂ ਇੱਦਾਂ ਕਰਾਂਗੇ। ਇਹ ਮਾਮਲਾ ਜੀ।
ਸੜਕ ਬਣਾਉਣ ਦੇ ਵਿੱਚ ਕਿੰਨੇ ਕੁ ਪਿੰਡ ਲੋਕ ਸ਼ਾਮਲ ਨੇ ਜੀ?
ਸਾਰਾ ਪਿੰਡ ਹੀ ਸ਼ਾਮਲ ਆ ਜੀ। ਪਹਿਲਾਂ ਵੀ ਖਬਰ ਲੱਗੀ, ਵੀਡੀਓ ਆਈਆਂ ਵੀ ਆ ਜੀ। ਸਾਰਾ ਪਿੰਡ ਹੀ ਤਕਰੀਬਨ, ਅਸੀਂ ਉੱਥੇ ਅਨਾਉਂਸਮੈਂਟ ਕਰਾਈ, ਸਾਰਾ ਪਿੰਡ, ਦੋਨੇ ਪਿੰਡ ਹੀ ਗਏ ਆ ਜੀ। ਚੇਅਰਮੈਨ ਵੀ ਸੀ, ਦੋਨੇ ਪੰਚਾਇਤਾਂ ਵੀ ਸੀ, ਆਪਣਾ ਕਿਸਾਨ ਯੂਨੀਅਨ ਵੀ ਸੀ, ਉਗਰਾਹਾਂ ਵਾਲੇ ਸਾਰੇ ਹੀ ਸੀਗੇ ਜੀ।
ਇੱਕ ਜਿਵੇਂ ਕਿ ਪਰਸੋਂ ਨਿਸ਼ਾਨਦੇਹੀ ਕਰਕੇ ਗਏ ਸੀਗੇ ਜੀ।
ਹਾਂਜੀ।
ਜਿਹਦੇ ਵਿੱਚ ਕਾਨੂੰਗੋ ਵਗੈਰਾ ਜੀ ਸੀਗੇ, ਸਾਰੇ ਸੀਗੇ ਮੁਲਾਜ਼ਮ ਜੀ। ਉਹ ਮਤਲਬ ਕਾਫੀ ਇੱਕ ਸਾਈਡ ਤੇ ਦੂਸਰੀ ਸਾਈਡ ਨੂੰ ਨਿਸ਼ਾਨ ਲਾ ਕੇ ਗਏ ਨੇ ਜੀ, ਔਰ ਅੱਜ ਜਿਹੜੇ ਨਿਸ਼ਾਨ ਸੀ ਉਹ ਪੱਟੇ ਗਏ ਸੀਗੇ ਜੀ। ਕੀ ਕਹਿਣਾ ਚਾਹੋਗੇ ਜੀ?
ਚਲੋ ਜਿਹੜੇ ਨਿਸ਼ਾਨ ਪੱਟੇ ਗਏ ਉਹ ਤਾਂ ਗਲਤ ਗੱਲ ਹੈ, ਜਿਹਨੇ ਵੀ ਪੱਟੇ ਆ ਉਹਦੇ ਬਾਰੇ ਨਹੀਂ ਸਾਨੂੰ ਪਤਾ, ਪਰ ਜਿਹੜੇ ਉਹ ਨਿਸ਼ਾਨ ਲਾਏ ਆ ਜੀ, ਉਹ ਮੈਂ ਕਾਨੂੰਗੋ ਸਾਹਿਬ ਨਾਲ ਵੀ ਗੱਲ ਹੋਈ ਸੀ, ਪਟਵਾਰੀ ਸਾਹਿਬ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਵੀ ਇਹ 3 ਕਿੱਲੇ ਵਾਹੀ 6 ਫੁੱਟ ਜਗ੍ਹਾ ਉਹਨਾਂ ਦੀ ਆਈ ਆ। ਉਹ 6 ਫੁੱਟ ਜਗ੍ਹਾ ਆਈ ਆ ਜੀ, ਪਰਲੇ ਪਾਸੇ 8 ਫੁੱਟ ਜਗ੍ਹਾ ਖਾਲ ਜਾਂਦਾ ਜੀ, ਸਰਕਾਰੀ ਖਾਲ ਆ ਜਿਹੜਾ ਉਹਨਾਂ ਨੂੰ ਉਹਨਾਂ ਦਾ ਬਾਹ ਹੈ ਵਾ ਜੀ। 8 ਫੁੱਟ ਜਗ੍ਹਾ ਉਹਨਾਂ ਦੀ ਵਾਹੀ ਵੀ ਆ, 6 ਫੁੱਟ ਉਹਨਾਂ ਦੀ ਉਰਲੇ ਪਾਸੇ ਵਧੀ ਆ ਜੀ, 2 ਫੁੱਟ ਉਹਨਾਂ ਕੰਨੀ ਫੇਰ ਵੀ ਵੱਧਦੀ ਆ ਜੀ।
ਤੁਹਾਨੂੰ ਕੀ ਲੱਗਦਾ, ਜਿਹੜਾ ਮਤਲਬ ਸ਼ੋਰ ਸ਼ਰਾਬਾ ਕੀਤਾ ਜਾ ਰਿਹਾ ਜਾਂ ਮਤਲਬ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਇਹ ਗਲਤ ਹੈ ਜੀ?
ਦੇਖੋ ਜੀ, ਉਹ ਵੀ ਸਾਡੇ ਪਿੰਡ ਦੇ ਵਸਨੀਕ ਆ, ਆਪਾਂ ਕੋਈ ਉਹਨਾਂ ਨੂੰ ਗਲਤ ਨਹੀਂ ਕਹਿੰਦੇ ਜੀ। ਜਿਹਦਾ ਥਾਂ ਆਊਗਾ ਉਹ ਰੌਲਾ ਪਾਊਗਾ, ਪਰ ਗੱਲ ਇਉਂ ਆ, ਥੋੜ੍ਹਾ ਸੋਚਣ ਵਾਲੀ ਗੱਲ ਆ ਜੀ, ਸੜਕਾਂ ਕਿਤੇ ਰੋਜ਼-ਰੋਜ਼ ਤਾਂ ਬਣਦੀਆਂ ਨਹੀਂ, ਨਾ ਹੀ ਇਉਂ ਆ ਵੀ ਅਸੀਂ ਇਕੱਲਿਆਂ ਨੇ ਲੰਘਣਾ, ਉਹਨਾਂ ਨੇ ਵੀ ਲੰਘਣਾ, ਇਲਾਕੇ ਦੇ ਸਾਰੇ ਲੋਕਾਂ ਨੇ ਲੰਘਣਾ, ਨੇੜੇ ਤੇੜੇ ਦੇ ਨੇ ਜੀ। ਇਹ ਰੋਜ਼-ਰੋਜ਼ ਬਣਦੀਆਂ ਨਹੀਂ ਜੀ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਨਾ ਇਹ ਕੁਛ ਕਰੋ। ਹਾਂ, ਜੇ ਕੋਈ ਹੈਗਾ ਤੁਹਾਡਾ ਜਿਨ੍ਹਾਂ ਨਾਲ ਆਉਂਦਾ ਤੁਹਾਡਾ ਜਗ੍ਹਾ, ਉਹਨਾਂ ਤੋਂ ਨਾਲ ਲੱਗਦਾ ਲੈ ਲਓ, ਜਾਂ ਤੁਹਾਡਾ ਹੁਣ 6 ਫੁੱਟ ਵਧਿਆ ਵਾ, ਪਰਲੇ ਪਾਸੇ 8 ਫੁੱਟ ਦਾ ਤੁਸੀਂ ਖਾਲ ਵਾਹੀ ਪਏ ਹੋ, ਤੁਸੀਂ ਨਾ ਰੌਲਾ ਪਾਓ ਜੀ। ਸਾਡੀ ਤਾਂ ਇਹੀ ਬੇਨਤੀ ਆ, ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਆ ਵੀ ਸਾਡੀ ਮਦਦ ਕਰੋ ਜੀ, ਮਸਾਂ ਸੜਕ ਮਨਜ਼ੂਰ ਹੋਈ ਆ, ਤੁਸੀਂ ਇਹਨੂੰ ਬਣਾਉਣ 'ਚ ਸਾਡੀ ਮਦਦ ਕਰੋ ਜੀ। ਇੱਕ ਜੀ ਇਹ ਸੜਕ ਅਸੀਂ ਬਹੁਤ ਹੀ ਬੇਨਤੀ ਕਰਕੇ 2020 ਦੀ, 20-21 ਦੀ ਮਨਜ਼ੂਰ ਹੋਈ ਵੀ ਆ ਜੀ। ਇਹ ਤੁਹਾਨੂੰ ਵੀ ਪਤਾ ਜਗ੍ਹਾ ਜਗ੍ਹਾ ਟੋਏ ਪੱਟੇ ਵੇ ਆ ਜੀ, ਅੱਗੇ ਵੀ ਕਈ ਹਾਦਸੇ ਹੋਏ ਆ, ਅੱਗੇ ਵੀ ਹਾਦਸਾ ਹੋਣ ਦਾ ਡਰ ਆ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਚਲੋ ਐਮਐਲਏ ਸਾਹਿਬ ਦਾ ਧੰਨਵਾਦ ਆ ਜਿਨ੍ਹਾਂ ਨੇ ਕਹਿ ਕਹਾ ਕੇ ਸਾਡੀ ਸੜਕ ਬਣਨ ਲਾਈ ਆ ਜੀ। ਹੁਣ ਇਹ ਗੁਰਦੁਆਰਾ ਸਾਹਿਬ ਸਾਡੇ ਇਤਿਹਾਸਕ ਗੁਰਦੁਆਰਾ ਜੀ, ਆਦੂਪੁਰ ਸਾਹਿਬ, ਉਹਨੂੰ ਸੜਕ ਜਾਂਦੀ ਆ ਜੀ। ਸਾਡੇ ਆਸੇ ਪਾਸੇ ਜਿੰਨਾ ਏਰੀਆ ਉਹਨਾਂ ਦੇ ਵੀ ਬਹੁਤ ਸਰਦਾ ਜੀ, ਬਹੁਤ ਲੋਕ ਆਉਂਦੇ ਆ, ਵੀ ਉੱਥੇ ਨੁਕਸਾਨ ਹੋਊਗਾ ਜੀ। ਹੁਣ ਤੁਹਾਨੂੰ ਪਤਾ ਧੁੰਦਾਂ ਪੈਂਦੀਆਂ ਜੀ, ਕੋਈ ਡਿੱਗ ਪਿਆ ਵੀ। ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਉਹਨਾਂ ਨੂੰ ਵੀ ਬੇਨਤੀ ਆ, ਭਾਈ ਤੁਸੀਂ ਨਾ ਇਉਂ ਕਰੋ। ਜੇ ਤੁਹਾਡਾ ਕੋਈ ਹੈਗਾ ਤਾਂ ਆਪਦੇ ਨਾਲ ਜਿਹੜੇ ਨਾਲ ਲੱਗਦੇ ਉਹਨਾਂ ਨਾਲ ਬਹਿ ਕੇ ਆਪਦਾ ਮਸਲਾ ਹੱਲ ਕਰ ਲਓ। ਜਿਹੜਾ ਇਹ ਰੋਕਣ ਰਾਕਣ ਵਾਲੀਆਂ ਗੱਲਾਂ ਇਹ ਕੋਈ ਬਾਹਲੀਆਂ ਚੰਗੀਆਂ ਨਹੀਂ ਹੁੰਦੀਆਂ, ਨਾ ਹੀ ਇਹ ਪਿੰਡਾਂ ਸਾਹਮਣੇ ਚੱਲਦੀਆਂ ਹੁੰਦੀਆਂ ਜੀ।
ਹਾਂਜੀ।
ਬਾਕੀ ਅਸੀਂ ਪੰਚਾਇਤ ਤੌਰ ਤੇ ਉਹਨਾਂ ਦੇ ਨਾਲ ਆ ਜੀ। ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਸਾਡੇ ਕੋਲ ਉਹ ਚੀਜ਼ ਦੀਆਂ ਰਿਕਾਰਡਿੰਗਾਂ ਵੀ ਹੈਗੀਆਂ ਜਿਹੜਾ ਅਸੀਂ ਉਹਨਾਂ ਨੂੰ ਕਿਹਾ ਸੀਗਾ ਬਕਾਇਦਾ, ਪਰ ਉਹ ਗੱਲ ਤੇ ਆਉਂਦੇ ਨਹੀਂ ਜੀ, ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ ਜੀ।
ਮਤਲਬ ਇੱਥੋਂ ਦੇ ਇੱਕ ਕਿਸਾਨ ਨੇ ਬਹਾਦਰ ਸਿੰਘ ਜੀ, ਉਹਨਾਂ ਵੱਲੋਂ ਇਸ ਗੱਲ ਤੇ ਇਲਜ਼ਾਮ ਲਾਇਆ ਜਾ ਰਿਹਾ ਕਿ ਜਿਹੜੀ ਉਹਨਾਂ ਦੀ ਜ਼ਮੀਨ ਹੈ ਸੜਕ ਦੇ ਵਿੱਚ ਆਉਂਦੀ ਆ ਤੇ ਉਹਨਾਂ ਦੀ ਜਿਹੜੀ ਜ਼ਮੀਨ ਦੇ ਵਿੱਚ ਸੜਕ ਜਿਹੜੀ ਧੱਕੇ ਨਾਲ ਬਣਾਈ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਕਰੀਬਨ ਅੱਜ ਤੋਂ 45-50 ਸਾਲ ਦੀ ਪਹਿਲਾਂ ਦੀ ਸੜਕ ਬਣੀ ਹੋਈ ਆ। ਉਦੋਂ ਉਹਨਾਂ ਦੇ ਬਜ਼ੁਰਗ ਪੰਚਾਇਤ ਮੈਂਬਰ ਹੁੰਦੇ ਸੀ, ਉਹਨਾਂ ਨੇ ਆਪਣੇ ਹੱਥੀਂ ਰਾਹ ਭਰਿਆ, ਉਦੋਂ ਬਾਅਦ ਸੜਕ ਬਣਾਈ। ਉਦੋਂ ਬਾਅਦ ਇਹਨਾਂ ਨੇ ਆਪਦੇ ਪਾਣੀ ਵਾਲੇ ਨਾਲੇ ਵੀ ਯਾਨੀ ਬਣਾਏ ਆ, ਨਹਿਰੀ ਪਾਣੀ ਵਾਲੇ। ਅਤੇ 50 ਸਾਲ ਦੀ ਸੜਕ ਬਣੀ ਹੋਈ ਆ। ਅਤੇ ਹੁਣ ਜਦੋਂ 18 ਫੁੱਟੀ ਮੈਂ ਕਾਂਗਰਸ ਦੀ ਸਰਕਾਰ ਵੇਲੇ ਬਰਾੜ ਸਾਹਿਬ ਤੋਂ ਕਹਿ ਕੇ ਮਨਜ਼ੂਰ ਕਰਵਾਈ, ਤਾਂ ਇਹ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਆ, ਜੋ ਕਿ ਬੇਵਜ੍ਹਾ ਨਾਲ ਰੋਕ ਰਹੇ ਆ। ਜਿਹੜੀ ਸੜਕ ਦਾ ਰਕਬਾ ਹੁੰਦਾ ਨਾ, ਉਹ ਜਦੋਂ 18 ਫੁੱਟੀ ਸੜਕ ਬਣਨੀ ਆ, ਉਹ 11 ਫੁੱਟੀ ਤੋਂ ਵਿਚਾਲਿਓਂ ਮਿਣਿਆ ਜਾਂਦਾ ਗਾ ਵੀ ਸਾਡੇ ਪਾਸੇ ਨੂੰ। ਉਹ ਦੋਨਾਂ ਪਾਸਿਆਂ ਤੋਂ ਵਿਚਾਲਾ ਰੱਖ ਕੇ ਮਿਣਿਆ ਜਾਂਦਾ, ਉਹ ਵਿਚਾਲੇ ਹੀ ਬਣਾ ਰਹੇ ਸੀਗੇ, ਕਿਉਂਕਿ ਛੇਵੇਂ ਪਾਤਸ਼ਾਹ ਗੁਰਦੁਆਰੇ ਸ੍ਰੀ ਗੁਰੂ ਆਦੂਪੁਰ ਸਾਹਿਬ ਦੇ ਸਥਾਨਾਂ 'ਤੇ ਸੜਕ ਜਾ ਰਹੀ ਆ, ਜੋ ਕਿ ਨਜਾਇਜ਼ ਰੋਕ ਰਹੇ ਆ। ਸਾਰਾ ਪਿੰਡ ਇੱਕ ਪਾਸੇ ਆ, ਸਾਰਾ ਪਿੰਡ ਇੱਕ ਪਾਸੇ ਆ, ਇਹ ਇਕੱਲਾ ਘਰ ਇੱਕ ਪਾਸੇ ਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਆਪਦੇ ਬਾਰ ਵਿੱਚ ਜੋ ਮਸੀਤ ਬਣੀ ਹੋਈ ਸੀਗੀ, ਉਹ ਮਸੀਤ ਨੂੰ ਚੁਕਾਉਣ ਦੀ ਖਾਤਰ ਇਹਨਾਂ ਨੇ ਜੋ ਸਾਡਾ ਪਿੰਡ ਬਾਈਪਾਸ ਲੰਘਦਾ ਸੀਗਾ, ਇਹਨਾਂ ਨੇ ਪਿੰਡ ਦੇ ਵਿਚਾਲ ਦੀ ਸੜਕ ਲੰਘਾਈ ਆ, ਜੋ ਕਿ ਸਾਡਾ ਪਿੰਡ ਦੋ ਭਾਗਾਂ ਵਿੱਚ ਵੰਡਿਆ ਗਿਆ। ਸਾਡੇ ਛੱਪੜ, ਮੰਡੀ, ਗੁਰੂ ਘਰ ਸਾਰੇ ਸਾਡੇ ਦੋ ਥਾਈਂ ਵੰਡੇ ਗਏ, ਜੋ ਕਿ ਨਜਾਇਜ਼ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਸਿਰਫ ਇਹਨਾਂ ਨੇ ਬਾਹਰ 'ਚੋਂ ਆਪਦੀ ਮਸੀਤ ਚੁਕਾਉਣ ਦੀ ਖਾਤਰ ਉਦੋਂ ਸਰਪੰਚੀ ਦਾ ਅਤੇ ਸਰਕਾਰ ਦਾ ਨਜਾਇਜ਼ ਫਾਇਦਾ ਚੱਕਿਆ।
ਇੱਕ ਚੇਅਰਮੈਨ ਸਾਹਿਬ, ਜਿਵੇਂ ਪਰਸੋਂ ਕਨਗੋ ਤੇ ਜੇਈ ਆ ਕੇ ਮੁਲਾਜ਼ਮਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ, ਜਿੱਥੇ ਨਿਸ਼ਾਨਦੇਹੀ ਦੇ ਵਿੱਚ ਜਿਹੜਾ ਸੜਕ ਦਾ ਹਿੱਸਾ ਹੈਗਾ ਉਹ ਦੂਸਰੀ ਸਾਈਡ ਜ਼ਿਆਦਾ ਗਿਆ ਸੀਗਾ ਜੀ। ਅੱਜ ਉਹ ਜਿਹੜੇ ਨਿਸ਼ਾਨ ਨੇ ਉਹ ਪੱਟੇ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹਦੇ ਬਾਰੇ ਤਾਂ ਜਾਂ ਅਫਸਰਾਂ ਨੂੰ ਪਤਾ ਗਾ ਜਾਂ ਉਹਨਾਂ ਨੂੰ ਪਤਾ ਗਾ, ਇਹਦੇ ਬਾਰੇ ਸਾਨੂੰ ਕੋਈ ਇਤਲਾਹ ਨਹੀਂ ਆਈ। ਜੇ ਇਹਨਾਂ ਦਾ ਸੜਕੋਂ ਪਹਿਲੇ ਪਾਸੇ ਰਕਬਾ ਜਾਂਦਾ, ਇਹ ਤਾਂ ਹੈ ਨਹੀਂ ਗਾ ਵੀ ਸੜਕ ਉੱਥੇ ਜਾ ਕੇ ਬਣ ਜਾਣੀ ਆ। ਜਿੰਨਾ ਇਹਨਾਂ ਦਾ ਰਕਬਾ ਬਣਦਾ ਗਾ, ਸੜਕ ਉੱਪਰ ਆਪਦੇ ਨਿਸ਼ਾਨ ਲਾ ਕੇ ਵਾਹ ਲੈਣ ਇਹ। ਇਹਦੇ 'ਚ ਤਾਂ ਅਸੀਂ ਕੀ ਕਰ ਸਕਦੇ ਹਾਂ, ਇਹ ਤਾਂ ਉਹਨਾਂ ਦੀ ਆਪਦੀ ਮਾਲਕੀ ਆ।
ਹਾਂਜੀ।
ਦੇਖੋ ਜੀ, ਇਹ ਗੁਰੂ ਘਰ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੋਇਆ, ਉਹਨੂੰ ਜਾਂਦੀ ਆ। ਉਦੋਂ ਗਾਹਾਂ ਜੀ ਇਹ ਸਾਡੀ ਹੱਦ ਮੋਗਾ ਗਈ, ਉਦੋਂ ਗਾਹਾਂ ਲੁਧਿਆਣਾ ਸ਼ੁਰੂ ਹੁੰਦਾ ਗਾ, ਹਠੂਰ, ਜਗਰਾਉਂ, ਲੁਧਿਆਣੇ ਨੂੰ ਸੜਕ ਜਾਂਦੀ ਹੈ, ਜੋ ਕਿ ਲੋਕਾਂ ਦੀ ਇਹ ਬਹੁਤ ਚਿਰ ਦੀ ਮੰਗ ਸੀਗੀ ਵੀ ਇਹ ਬਣਨੀ ਚਾਹੀਦੀ ਹੈ, ਕਿਉਂਕਿ ਮੋਗੇ ਵਿੱਚ ਦੀ ਬਹੁਤ ਦੂਰ ਵੱਟ ਪੈ ਜਾਂਦੀ ਆ। ਇਹ ਸੜਕ ਬਣਨ ਨਾਲ ਸਾਨੂੰ ਬਹੁਤ ਨੇੜੇ ਜਾਣੀ ਜਾਣਾ ਸੌਖਾ ਗਾ। ਸੋ ਇੱਕ ਇਹ NRI ਪਰਿਵਾਰ ਆ ਜੋ ਇਹ ਰੋਕ ਰਿਹਾ ਹੈਗਾ, ਜੋ ਸਾਡੇ ਗੁਆਂਢ ਇੱਕ ਚਕਰ ਪਿੰਡ 'ਚ ਕੈਨੇਡਾ 'ਚੋਂ ਬੰਦੇ ਆਏ ਨੇ, ਪਿੰਡ ਦੀ ਖਾਤਰ ਬਹੁਤ ਕੁਛ ਕੀਤਾ ਗਾ, ਉਹਨੂੰ ਲੋਕ ਸਲਾਹ ਰਹੇ ਆ। ਇਹ ਅਮਰੀਕਾ 'ਚੋਂ ਆਇਆ ਬੰਦਾ ਇਹ ਰੋਕ ਰਿਹਾ ਹੈਗਾ, ਜੋ ਕਿ ਬਹੁਤ ਨਿੰਦਣਯੋਗ ਆ ਜੀ।
ਇਹ ਤਾਂ ਜੀ ਬਹੁਤ ਜਾਇਦਾਦ ਦੇ ਮਾਲਕ ਆ, ਘੱਟੋ ਘੱਟ 125 ਕਿੱਲੇ ਜ਼ਮੀਨ ਦੇ ਆ ਜੀ ਇਹਨਾਂ ਕੋਲੇ। ਜੇ ਪੰਜ ਚਾਰ ਮਰਲੇ ਛੱਡ ਵੀ ਦੇਣਗੇ ਜੀ, ਕਿੱਡੀ ਗੱਲ ਆ, ਉਲਟਾ ਇਹ ਰੋਕ ਰਹੇ ਆ।
ਸਰ, ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਦਰਸ਼ਨ ਸਿੰਘ, ਬਾਈ ਚੇਅਰਮੈਨ ਪੰਚਾਇਤ ਸਮਿਤੀ ਨਿਹਾਲ ਸਿੰਘ ਵਾਲੇ।